ਦਾ ਜਿਹੜਾ ਹਾਲ ਹੈ, ਟੈਂਪਰੇਚਰ 44 ਡਿਗਰੀ ਤੋਂ ਉੱਪਰ ਜਾ ਰਿਹਾ ਤੇ ਉਹੀ ਹੈ ਕਿ ਜਿਹੜਾ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਆ, ਦਰਖਤ ਕੱਟੇ ਜਾ ਰਹੇ ਆ, ਦਰਖਤ ਨਵੇਂ ਲੱਗ ਨਹੀਂ ਰਹੇ ਤੇ ਮੌਸਮ ਦਾ ਇਸ ਕਰਕੇ ਜਿਹੜਾ ਸਾਰਾ ਵਾਤਾਵਰਨ ਹੀ ਪੋਲੂਟਡ ਹੋਇਆ ਹੋਇਆ। ਇੰਨਾ ਬੁਰਾ ਹਾਲ ਆ ਗਰਮੀ ਦਾ ਕਿ ਘਰੋਂ ਬਾਹਰ ਨਿਕਲਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਗਾ। ਜਿੰਨੇ ਸਾਡੇ ਦੁਕਾਨਦਾਰ ਭਰਾ ਹੈਗੇ ਆ, ਸਭ ਵਿਹਲੇ ਬੈਠੇ ਆ, ਸਵੇਰੇ ਆਉਂਦੇ ਆ, ਸਾਰਾ ਦਿਨ ਵਿਹਲੇ ਬਹਿ ਕੇ ਘਰੇ ਨੂੰ ਮੁੜ ਜਾਂਦੇ ਆ, ਗਾਹਕ ਬਾਹਰ ਨਿਕਲ ਨਹੀਂ ਰਿਹਾ ਤੇ ਕਾਰੋਬਾਰ ਦਾ ਵੀ ਮੰਦਾ ਹਾਲ ਆ। ਤੇ ਜੇ ਇਸੇ ਤਰ੍ਹਾਂ ਗਰਮੀ ਦਾ ਪ੍ਰਕੋਪ ਜਾਰੀ ਰਿਹਾ, ਜਿਵੇਂ ਹੁਣ ਮਹੀਨਾ ਹਜੇ ਮਈ ਦਾ ਮਹੀਨਾ, ਅੱਗੇ 2-3 ਮਹੀਨੇ ਪੂਰੇ ਗਰਮੀ ਦੇ ਮਹੀਨੇ ਆ, ਬਾਰਿਸ਼ ਦਾ ਕੋਈ ਅਤਾ ਪਤਾ ਨਹੀਂ ਬਾਰਿਸ਼ ਆ ਰਹੀ ਹੈ ਕਿ ਨਹੀਂ ਆ ਰਹੀ। ਸੋ ਇਹ ਆ ਕਿ ਕੁਦਰਤ ਨਾਲ ਖਿਲਵਾੜ ਕਰਨ ਦਾ ਨਤੀਜਾ ਭੁਗਤ ਰਹੇ ਆ, ਇੰਨੀ ਜ਼ਿਆਦਾ ਗਰਮੀ ਹੈ।
ਲੂ ਬਹੁਤ ਜ਼ਿਆਦਾ ਵਗ ਰਹੀ ਹੈ, ਲੂ ਨਾਲ ਜਿਹੜਾ ਬਹੁਤ ਜਿਹੜੀ ਪਰੇਸ਼ਾਨੀ ਦਾ
ਦੇਖੋ, ਪਾਣੀ ਪੀ ਪੀ ਕੇ ਸਾਰਾ ਦਿਨ ਬੰਦਾ ਪਾਣੀ ਪੀਂਦਾ ਮੂੰਹ ਫਿਰ ਸੁੱਕਦਾ ਰਹਿੰਦਾ ਜੀ, ਪਿਆਸ ਬੁਝਦੀ ਨਹੀਂ ਤੇ ਇਸ ਕਰਕੇ ਬਿਮਾਰ ਹੋਣ ਦਾ ਵੀ ਡਰ ਹੈ। ਜੇ ਬੰਦਾ ਰੋਟੀ ਨਹੀਂ ਖਾਊਗਾ ਬਿਮਾਰ ਹੀ ਹੋਊਗਾ ਤੇ ਪਾਣੀ ਨਾਲ ਤਾਂ ਗੁਜ਼ਾਰਾ ਹੋਣਾ, ਪਰ ਪਾਣੀ ਪੀ ਕੇ ਵੀ ਗੁਜ਼ਾਰਾ ਹੈ ਨਹੀਂਗਾ, ਹਰ ਵੇਲੇ ਪਸੀਨੋ ਪਸੀਨੀ ਬੰਦਾ, ਬੁਰਾ ਹਾਲ ਹੈ।
ਹੂੰ।
ਹਲੇ ਤਾਂ ਜਿਹੜਾ ਮਈ ਦਾ ਮਹੀਨਾ ਹੀ ਚੱਲ ਰਿਹਾ ਤੇ ਗਰਮੀ ਜਿਹੜੀ ਇੰਨੀ ਜ਼ਿਆਦਾ ਹੋ ਚੁੱਕੀ ਹੈ, ਜਿਹੜਾ ਟੈਂਪਰੇਚਰ ਆ ਉਹ 44 ਡਿਗਰੀ ਜਿਹੜਾ ਪਹੁੰਚ ਚੁੱਕਾ, ਕਿਉਂਕਿ ਹਜੇ ਅੱਗੇ ਹਜੇ ਮਹੀਨੇ ਅਗਲੇ ਮਹੀਨਿਆਂ ਦੇ ਵਿੱਚ ਤਾਂ ਗਰਮੀ ਫਿਰ ਜਿਸ ਹਿਸਾਬ ਨਾਲ ਹੁਣ ਪੈ ਰਹੀ ਆ ਤੇ 50 51 ਦੇ ਕ੍ਰੋਸ ਹੋਊਗਾ ਜਿਹੜਾ ਟੈਂਪਰੇਚਰ ਆ। ਤੇ ਹੁਣ ਵੀ ਜੇ ਮੈਂ ਘਰੋਂ ਨਿਕਲਿਆ ਤੇ ਮੂੰਹ ਤੇ ਜਿਹੜਾ ਸਾਫਾ ਬੰਨ੍ਹ ਕੇ, ਗਿੱਲਾ ਕਰਕੇ ਜਿਹੜਾ ਸਾਫਾ ਬੰਨ੍ਹਿਆ, ਇੰਨੀ ਜ਼ਿਆਦਾ ਗਰਮੀ ਆ, ਘਰੋਂ ਨਿਕਲਣ ਨੂੰ ਜੀਅ ਨਹੀਂ ਕਰਦਾ, ਪਰ ਕੰਮਕਾਰ ਆ ਜਿਹੜੇ ਉਹ ਤਾਂ ਕਰਨੇ ਹੀ ਆ ਤੇ ਵਾਰ-ਵਾਰ ਆ ਜਿਹੜਾ ਪਾਣੀ ਪੀਣਾ ਪੈ ਰਿਹਾ। ਪਾਣੀ ਵੀ ਆ ਜਿਹੜਾ ਪਤਾ ਹੀ ਨਹੀਂ ਲੱਗਦਾ, ਪਿਆਸ ਹੀ ਨਹੀਂ ਬੁਝਦੀ, ਇੰਨੀ ਜ਼ਿਆਦਾ ਜਿਹੜੀ ਆ ਉਹ ਗਰਮੀ ਲੱਗ ਰਹੀ ਆ। ਤੇ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਜੇ ਬਹੁਤ ਜ਼ਰੂਰੀ ਕੰਮ ਹੈ ਤੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਆਪਣਾ ਜਿਹੜਾ ਫੇਸ ਆ ਉਹ ਕਵਰ ਕਰਕੇ, ਸਾਫੇ ਨੂੰ ਗਿੱਲਾ ਕਰਕੇ ਜਿਹੜਾ ਕਵਰ ਕਰਕੇ ਫੇਸ ਨੂੰ ਆਪਣੇ ਬਾਹਰ ਨਿਕਲੋ ਤੇ ਪਾਣੀ ਆ ਜਿਹੜਾ ਉਹ ਵੱਧ ਤੋਂ ਵੱਧ ਪੀਓ ਤਾਂ ਕਿ ਗਰਮੀ ਤੋਂ ਆ ਜਿਹੜੀ ਰਾਹਤ ਮਿਲ ਸਕੇ ਮਾੜੀ ਮੋਟੀ, ਕਿਉਂਕਿ ਟੈਂਪਰੇਚਰ ਆ ਜਿਹੜਾ ਹੁਣੇ ਹੀ ਆ ਜਿਹੜਾ ਉਹ 44 ਡਿਗਰੀ ਜਿਹੜਾ ਪਹੁੰਚ ਚੁੱਕਾ ਤੇ ਅੱਗੇ ਹਜੇ 50 51 ਦੇ ਜਿਹੜਾ ਲੇਰ ਜਾਊਗਾ। ਤੇ ਲੂ ਆ ਜਿਹੜੀ ਉਹ ਬਹੁਤ ਜ਼ਿਆਦਾ ਵਗ ਰਹੀ ਆ, ਜਿਹੜੀ ਸਿੱਧਾ ਫੇਸ ਨੂੰ ਆਪਣੇ ਨੂੰ ਤੇ ਜਾਂ ਆਪਣੀ ਬੋਡੀ ਨੂੰ ਆ ਜਿਹੜੀ ਇਫੈਕਟ ਕਰ ਰਹੀ ਆ, ਉਹ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਬਿਲਕੁਲ ਸਰ, ਮੇਰਾ ਨਾਮ ਮਨੂ ਸ਼ਰਮਾ ਹੈ, ਮੈਂ ਬਿਜ਼ਨਸਮੈਨ ਹਾਂ ਇੱਕ। ਜਿਹੜੀ ਗਰਮੀ ਹੈ, ਗਰਮੀ ਨੇ ਤਾਂ ਦੇਖੋ ਕਿਸੇ ਹੱਦ ਤੱਕ, ਪੂਰੇ ਹੱਦ ਤਾਈਂ ਟੈਂਪਰੇਚਰ ਆ ਥੋੜੇ ਦਿਨ ਪਹਿਲੇ ਤਾਂ ਹੀ ਹੋ ਗਿਆ, ਹਜੇ ਤਾਂ ਝੋਨਾ ਲੱਗਣ ਵਾਲਾ ਹੈ, ਲੂ ਚੱਲੇਗੀ, ਉਸ ਤੋਂ ਬਾਅਦ ਤਾਂ ਕਿਆ ਹਾਲ ਹੋਏਗਾ ਕਿਸੇ ਨੂੰ ਨਹੀਂ ਪਤਾ ਲੱਗ ਸਕਦਾ। ਬਹੁਤ ਬੁਰਾ ਹਾਲ ਹੈ ਜੀ, ਚਾਰੇ ਪਾਸੇ ਤਰਾਹੀ ਤਰਾਹੀ ਮਾਮ ਹੈ, ਜਾਨਵਰਾਂ ਨੂੰ, ਪੰਛੀਆਂ ਨੂੰ ਪੀਣ ਨੂੰ ਪਾਣੀ ਨਹੀਂ ਮਿਲ ਰਿਹਾ, ਸਾਰਿਆਂ ਦਾ ਬੁਰਾ ਹਾਲ ਹੈ। ਹਰ ਪਾਸੇ ਦੇਖੀਏ ਕੰਮ ਠੱਪ ਪਏ ਹੈ ਜੀ। ਗਰਮੀ ਦੇ ਕਾਰਨ ਇੰਨਾ ਕੁ ਬੁਰਾ ਹਾਲ ਹੈ ਕਿ ਆਮ ਬੰਦੇ ਦੀ ਬਹੁਤ ਬੁਰਾ ਹਾਲ ਹੈ। ਜਿਹੜਾ ਥੋੜਾ ਤਗੜਾ ਵਰਗ ਹੈ ਉਹ ਤਾਂ ਏਸੀ ਚਲਾ ਕੇ ਆਪਾਂ ਨੂੰ ਆਪ ਨੂੰ ਰਿਲੀਫ ਲੈ ਲੈਂਦਾ ਵਾ, ਬਟ ਤੁਸੀਂ ਇੰਡਸਟਰੀ 'ਚ ਜਾਂ ਵੱਡੇ ਏਸੀ ਚੱਲਦੇ ਆ, ਇਹ ਵੀ ਇੱਕ ਕਾਰਨ ਬਣਦਾ ਗਰਮੀ ਨੂੰ ਇੰਕਰੀਜ਼ ਕਰਨ ਦਾ, ਬਟ ਆਪਾਂ ਦਰਖਤ ਨਹੀਂ ਲਗਾਉਂਦੇ ਜੀ, ਕੋਈ ਗ੍ਰੀਨਰੀ ਨਹੀਂ ਹੈ, ਕੋਈ ਕਿਸੇ ਦਾ ਧਿਆਨ ਨਹੀਂ ਹੈ। ਜੇ ਕੋਈ ਲਾਉਂਦਾ ਹੈ ਤੇ ਕੋਈ ਉਹਨੂੰ ਮੈਨੇਜ ਨਹੀਂ ਕਰਦਾ। ਆਪਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ। ਜੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਬਚਾਉਣਾ ਹੈ ਤੇ ਆਪਾਂ ਨੂੰ ਗ੍ਰੀਨਰੀ, ਪੇੜ ਪੌਦੇ ਲਗਾਉਣੇ ਪੈਣਗੇ, ਜਿਹਦੇ ਕਾਰਨ ਵੀ ਆਪਣੇ ਬੱਚਿਆਂ ਨੂੰ ਰਿਲੀਫ ਮਿਲ ਸਕੇ।
ਕਈ ਪੰਛੀ ਜਿਹੜੇ ਆ ਬਹੁਤ ਮਰ ਰਹੇ ਆ ਗਰਮੀ ਨਾਲ ਸਰ।
ਬਿਲਕੁਲ ਬਿਲਕੁਲ ਸਰ, ਪੰਛੀਆਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਆ। ਆਪਾਂ ਛਾਂ 'ਚ ਚੱਲ ਜਾਂਗੇ, ਏਸੀ 'ਚ ਚੱਲ ਜਾਂਗੇ, ਆਪਾਂ ਕਿਤੇ ਨਾ ਕਿਤੇ ਸ਼ਾਰਟ ਟਰਮ ਰਿਲੀਫ ਲੈ ਲੈਂਦੇ ਆ, ਬਟ ਬਰਡਸ the, animals ਦਾ ਬਹੁਤ ਬੁਰਾ ਹਾਲ ਹੈ ਜੀ। ਪਾਣੀ ਜੇ ਕੋਈ ਸੱਜਣ ਪੁਰਸ਼ ਪਾਉਂਦੇ ਵੀ ਹੈ ਤੇ ਉਹ ਸ਼ਾਮ ਦੁਪਹਿਰ ਤੱਕ ਸੁੱਕ ਜਾਂਦਾ, ਉਸ ਤੋਂ ਬਾਅਦ ਉਹਨਾਂ ਦਾ ਕੋਈ ਬਹੁਤ ਬੁਰਾ ਹਾਲ ਹੈ ਜੀ, ਕੋਈ ਸ਼ੱਕ ਨਹੀਂ।
ਦੇਖੋ, ਗੱਲ ਇਹ ਹੈ ਵੀ ਅੱਜ ਜਿਹੜੀ ਡੇਟ ਹੈ, ਅੱਜ ਜਿਹੜੀ ਤਰੀਕ ਹੈ, ਉਹ 18 ਮਈ ਹੋ ਗਈ ਹੈ। ਮੈਂ ਇਹ ਸਮਝਦਾ ਵੀ ਜਿਹੜਾ ਹਜੇ 44 ਡਿਗਰੀ ਟੈਂਪਰੇਚਰ ਹੋਇਆ, ਇਹ ਬੜੀ ਲੇਟ ਹੋਇਆ, ਨਹੀਂ ਤਾਂ ਇਹ ਬਹੁਤ ਪਹਿਲਾਂ ਹੋ ਜਾਂਦਾ ਹੁੰਦਾ ਸੀਗਾ। ਪਰ ਚਲੋ, ਗਰਮੀ ਨੇ ਤਾਂ ਆਪਦੇ ਮੁਤਾਬਕ ਆਉਣਾ ਹੀ ਹੈ, ਹਰੇਕ ਮੌਸਮ ਨੇ ਆਪਦੇ ਮੁਤਾਬਕ ਆਪਣਾ ਰੰਗ ਦਿਖਾਣਾ ਹੀ ਹੁੰਦਾ। ਤੇ ਜਦੋਂ ਅਜੇ ਹੁਣ ਅੱਜ ਦੀ ਗੱਲ ਕਰੀਏ ਤੇ ਇਹਦੇ ਨਾਲ ਚਲੋ ਥੋੜਾ ਬਹੁਤਾ ਆਪਣੇ ਗਰੀਬ ਵਰਗ ਨੂੰ, ਪਸ਼ੂ ਪੰਛੀਆਂ ਨੂੰ ਥੋੜੀ ਜੀ ਤਕਲੀਫ ਤਾਂ ਹੁੰਦੀ ਹੈ, ਪਰ ਇਹਦੀ ਰਾਹਤ ਵਾਸਤੇ ਜਿਹੜਾ ਹੈ ਅਸੀਂ ਕੰਮ ਕਰ ਰਹੇ ਹਾਂ, ਮਤਲਬ ਉਹ ਨਾ ਤਾਂ ਕਿਸੇ ਸਰਕਾਰਾਂ ਦਾ ਧਿਆਨ ਹੈ, ਨਾ ਕਿਸੇ ਆਮ ਪਬਲਿਕ ਦਾ ਧਿਆਨ ਹੈ, ਨਾ ਕਿਸੇ ਐਨਜੀਓ ਦਾ ਧਿਆਨ ਹੈ। ਅਸੀਂ ਇਹਦੇ ਲਈ ਕੁਝ ਵੀ ਨਹੀਂ ਕਰਦੇ। ਲੋਕ ਇੱਥੋਂ ਤੱਕ ਕਿ ਕਦੇ ਕੋਈ ਲੰਗਰ ਲਾਤਾ, ਛਬੀਲਾਂ ਲਾਤੀਆਂ ਜਾਂ ਹੋਰ ਕਰਤਾ ਜਾਂ ਆਪਦਾ ਨਾਮ ਬਣਾਉਣ ਵਾਸਤੇ ਕੰਮ ਕਰਦੇ ਆ, ਪਰ ਐਕਚੁਅਲ ਗੱਲ ਤਾਂ ਇਹ ਹੈ ਵੀ ਅਸੀਂ ਪਸ਼ੂ ਪੰਛੀਆਂ ਲਈ ਜਾਂ ਅਸੀਂ ਗਰੀਬਾਂ ਲਈ ਜਿਹੜੇ ਇਸ ਗਰਮੀ ਤੋਂ ਮਰ ਰਹੇ ਆ, ਤਰਾਹੀਮਾਮ ਕਰ ਰਹੇ ਆ, ਉਹਨਾਂ ਲਈ ਸਾਡਾ ਕੋਈ ਧਿਆਨ ਨਹੀਂਗਾ।
ਆਉਣ ਵਾਲੇ ਦਿਨਾਂ 'ਚ ਸਰ ਗਰਮੀ ਇਸੇ ਤਰ੍ਹਾਂ ਕਹਿੰਦੇ ਜਾਰੀ ਰਹੂਗੀ। ਜੂਨ ਦਾ ਮਹੀਨਾ ਜੇ ਆਉਣਾ, ਜੂਨ ਜੁਲਾਈ ਬਹੁਤ ਜ਼ਿਆਦਾ ਗਰਮੀ ਜਿਹੜੀ ਪੈਂਦੀ ਹੈ।
ਹਾਂ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਜਿਹੜਾ ਜੂਨ ਦਾ ਮਹੀਨਾ ਹੈ ਉਹ ਬਹੁਤ ਜ਼ਿਆਦਾ ਗਰਮ ਹੁੰਦਾ ਹੈ ਔਰ ਮੈਂ ਸਮਝਦਾ ਤੁਸੀਂ ਇਹ ਦੇਖੋ ਕਿ ਜੇ ਗੱਲ ਕਰੀਏ ਫਾਰਮਰਸ ਦੀ, ਉਹ ਆਪਣੇ ਖੇਤਾਂ ਨੂੰ ਪਾਣੀ ਲਾ ਸਕਦੇ ਆ ਪਰ ਪਸ਼ੂ ਪੰਛੀਆਂ ਨੂੰ ਪਾਣੀ ਨਹੀਂ ਪਿਆ ਸਕਦੇ। ਜਦ ਝੋਨੇ ਦੇ ਅੰਦਰ ਇੰਨਾ ਪਾਣੀ ਵਹਿੰਦਾ, ਇੰਨਾ ਪਾਣੀ ਵਹਿੰਦਾ ਜਿਹਦਾ ਹਿਸਾਬ ਕੋਈ ਨਹੀਂ। ਜਾਂ ਜੇ ਉਹਨੂੰ ਲੀਟਰਾਂ ਦੇ ਹਿਸਾਬ ਨਾਲ ਗਿਣਿਆ ਜਾਵੇ, ਮਿਣਿਆ ਜਾਵੇ, ਤਾਂ ਮੈਨੂੰ ਲੱਗਦਾ ਵੀ ਦਰਿਆ ਦੇ ਦਰਿਆ ਖਾਲੀ ਹੋ ਜਾਣ। ਸਭ ਮਤਲਬ ਇੱਥੇ ਮਤਲਬ ਦੀ ਦੁਨੀਆ ਹੈ। ਮੈਂ ਸਮਝਦਾ ਚਾਹੇ ਉਹ ਸਰਕਾਰਾਂ ਹੈ ਤੇ ਚਾਹੇ ਉਹ ਅਸੀਂ ਆਪ ਲੋਕ ਹੈ, ਜੂਨ ਦੇ ਮਹੀਨੇ ਦੇ ਅੰਦਰ ਤਾਂ ਟੈਂਪਰੇਚਰ ਜਿਹੜਾ ਹੈਗਾ ਉਹ 45 46 ਵੀ ਟੱਪ ਜਾਂਦਾ ਹੈ, ਪਰ ਉਦੋਂ ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇਸ ਤੇ ਵਰਕ ਕਰ।